ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਖੋ ਕਿੰਨੇ ਕੇਕ ਸਜੇ ਹੋਏ ਨੇ। ਇੱਕ ਕੇਕ ਸਾਡੇ ਸੁਪਨਿਆਂ ਦੇ ਘਰ ਵਿੱਚ ਆਪਣੇ ਹੱਥਾਂ ਨਾਲ ਵੀ ਬਣਾਇਆ ਬੱਚਿਆਂ ਨੇ। ਇਹ ਕੇਕ ਆ ਜਿਹੜੇ ਅੱਜ ਰਾਜਕੁਮਾਰ ਦਾ ਜਨਮ ਦਿਨ ਆ ਸਾਡੇ ਦਾ, ਆ ਰਾਜਕੁਮਾਰ ਖੜਾ ਸਾਡਾ, ਤੇ ਨਾਲੇ ਜਸ਼ਨ ਦਾ ਜਨਮ ਦਿਨ ਆ, ਆ ਜਸ਼ਨ ਖੜਾ ਸਾਡਾ, ਨਾਲੇ ਫੌਜੀ ਦਾ ਜਨਮ ਦਿਨ ਆ ਸਾਡੇ ਦਾ। ਹਾਂ ਪੜ੍ਹਦਾ ਆ ਸਾਡਾ ਫੌਜੀ ਖੜਾ ਵਾ, ਤੇ ਨਾਲੇ ਮਨੋਜ ਦਾ ਜਨਮ ਦਿਨ ਆ ਸਾਡੇ ਦਾ, ਆ ਮਨੋਜ ਖੜਾ ਵਾ, ਤੇ ਨਾਲੇ ਕੋਮਲ ਦਾ ਜਨਮ ਦਿਨ ਆ ਸਾਡੇ ਦਾ, ਕੋਮਲ ਵੀ ਖੜਾ ਵਾ, ਤੇ ਨਾਲੇ ਆਰਤੀ ਦਾ ਜਨਮ ਦਿਨ ਆ ਸਾਡੀ ਦਾ, ਆ ਆਰਤੀ ਖੜੀ ਆ, ਤੇ ਨਾਲੇ ਸਾਡੇ ਅੱਜ ਗੋਲਡਨ ਦਾ ਜਨਮ ਦਿਨ ਆ, ਇੱਥੇ ਗੋਲਡਨ ਵੀ ਖੜਾ ਆ, ਖੜਾ ਗੋਲਡਨ ਵੀ ਦਿਖਿਆ ਹੀ ਨਹੀਂ ਮੈਨੂੰ ਪਹਿਲਾਂ। ਤੇ ਇਹ ਸਾਡੇ ਬੱਚਿਆਂ ਦਾ ਜਨਮ ਦਿਨ ਅੱਜ, ਇੰਨੇ ਬੱਚਿਆਂ ਦਾ। ਇਹ ਤੁਸੀਂ ਸੋਚਦੇ ਹੋਵੋਗੇ ਵੀ ਇੰਨੇ ਬੱਚਿਆਂ ਦਾ ਇੱਕੋ ਦਿਨ ਜਨਮ ਕਿਵੇਂ ਹੋ ਗਿਆ ਜਨਮ ਦਿਨ, ਕਿਉਂਕਿ ਜੀ ਜਿਹੜੇ ਬੱਚਿਆਂ ਦੀ ਸਾਨੂੰ ਜਨਮ ਡੇਟ ਨਹੀਂ ਪਤਾ ਸੀਗੀ, ਅਸੀਂ ਉਹ ਇੱਕ ਜਨਵਰੀ ਲਿਖਤੀ ਸੀਗੀ ਆਧਾਰ ਕਾਰਡ ਜਦੋਂ ਬਣਵਾਏ, ਤੇ ਕਿਉਂਕਿ ਇਹਨਾਂ ਦੀ ਡੇਟ ਆਫ ਬਰਥ ਸਹੀ ਸਾਨੂੰ ਪਤਾ ਨਹੀਂ ਸੀਗੀ ਵੀ ਕੀ ਆ, ਇਸ ਕਰਕੇ ਅੱਜ ਇੱਕ ਜਨਵਰੀ, ਇੱਕ ਜਨਵਰੀ ਤੇ ਸਾਨੂੰ ਵੀ ਅਚਾਨਕ ਹੀ ਪਤਾ ਲੱਗਿਆ, ਕਿਉਂਕਿ ਅਸੀਂ ਹਰ ਡੇਟ ਨੂੰ ਜਿੱਥੇ ਜਿੱਥੇ ਜਨਮ ਦਿਨ ਹੁੰਦਾ ਜਿਹਦਾ ਜਿਹਦਾ ਵੀ ਅਸੀਂ ਉਹਨੂੰ ਬੋਰਡ ਦੇ ਉੱਤੇ ਲਿਖ ਦਿੰਦੇ ਆ। ਮੇਰੇ ਕਮਰੇ ਦੇ ਬਾਹਰ ਬੋਰਡ ਲੱਗਿਆ ਹੋਇਆ, ਸਾਡੇ ਆਫਿਸ ਦੇ ਵਿੱਚ ਇੱਕ ਪੇਪਰ ਲੱਗਿਆ, ਉਹਦੇ ਤੇ ਲਿਖਿਆ ਆ ਜਾਂਦਾ ਵੀ ਕਿਹਦਾ ਕਿਹਦਾ ਜਨਮ ਦਿਨ ਅੱਜ। ਤੇ ਅੱਜ ਮੰਨ ਲਓ ਜਦੋਂ ਜਨਮ ਦਿਨ ਦੀਆਂ ਡੇਟਾਂ ਆਈਆਂ ਤਾਂ ਛੇ ਬੱਚੇ ਉਹ ਲਿਸਟ ਦੇ ਵਿੱਚ ਸੀਗੇ, ਤੇ ਉਹਨਾਂ ਦਾ ਸਾਰਿਆਂ ਦਾ ਅਸੀਂ ਜਨਮ ਦਿਨ ਹੁਣ ਮਨਾਉਣ ਲੱਗੇ ਆ। ਕੇਕ ਮੰਗਾਏ ਗਏ ਨੇ ਸਪੈਸ਼ਲ। ਨਵਾਂ ਸਾਲ ਵੀ ਅੱਜ, ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਤੇ ਨਾਲ ਦੀ ਨਾਲ ਸਾਡੇ ਸੁਪਨਿਆਂ ਦੇ ਘਰ ਦੇ ਇਹਨਾਂ ਬੱਚਿਆਂ ਦਾ, ਸਾਡੇ ਇਹਨਾਂ ਨੰਨੇ ਮੁੰਨੇ ਮੈਂਬਰਾਂ ਦੇ ਜਨਮ ਦਿਨ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਅਰਦਾਸ ਕਰਿਓ ਸਾਡੇ ਇਹਨਾਂ ਨੰਨੇ ਮੁੰਨੇ ਬੱਚਿਆਂ ਲਈ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ਣ। ਅੱਗੇ ਆਜੋ ਬੱਚੇ ਸਾਰੇ, ਭਵਨਜੋਤ ਇੱਥੇ ਆਜੋ ਪੁੱਤਰ। ਤੇ ਹੁਣ ਕੋਮਲ ਫੜ, ਕੱਟੋ ਕੇਕ। ਜਸ਼ਨ ਹੱਥ ਪਾ ਕੋਮਲ ਦੇ ਨਾਲ। ਚਲੋ ਬਈ ਗੁਰੀ, ਪਾਓ ਹੱਥ ਕਰਨ ਨਾਲ। ਇਹਨੂੰ ਇਹਨੂੰ ਮੋਢੇ ਨੂੰ ਹੱਥ ਲਾ ਦੇ ਬਸ। Happy birthday to you, happy birthday to you, happy birthday to you. ਫੌਜੀ ਆ ਜਾ। Happy birthday to you. Golden ਚੱਕ। Happy birthday to you, happy birthday to you. ਆ ਜਾ ਵੀ ਰਾਜਕੁਮਾਰ, ਆ ਤੇਰਾ ਕੇਕ ਆ ਗਿਆ। ਆ ਜਾ ਰਾਜਕੁਮਾਰ ਫਟਾਫਟ। ਰਾਜਕੁਮਾਰ ਹੱਥ ਪਾ ਉੱਪਰ ਦੀ, ਇਹ ਇੱਥੋਂ ਦੀ।
Happy birthday to you, happy birthday to you. ਤਾੜੀਆਂ। ਉਹ ਫੜਾਓ ਜੀ ਪਲੇਟ। ਇਹ ਜਤਿੰਦਰ ਕਿੱਥੇ ਸਾਡਾ ਟੀਮ ਦਾ ਮੈਂਬਰ? ਜਤਿੰਦਰ ਆ ਜਾ ਵੀ, ਤੇਰਾ ਕੇਕ ਰਹਿ ਗਿਆ ਕੱਟਣ ਵਾਲਾ। ਅੱਜ ਸਾਡੇ ਟੀਮ ਦੇ ਮੈਂਬਰ ਦਾ ਜਤਿੰਦਰ ਦਾ ਵੀ ਬਰਥਡੇ ਆ। ਤੇ happy birthday to you, happy birthday. ਅੱਜ ਸਾਡੇ ਛੋਟੇ ਭਰਾ ਦਾ ਰੋਮੀ ਦਾ ਵੀ ਜਨਮ ਦਿਨ ਆ, ਪਰ ਉਹਦੇ ਮਾਤਾ ਜੀ ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਇੱਧਰ ਦੀ ਆ ਜਾ, ਐਂ ਦੀ ਐਂ ਦੀ ਆ ਜਾ। ਮਾਤਾ ਜੀ ਚੜ੍ਹਾਈ ਕਰ ਗਏ ਸੀਗੇ, ਇਸ ਕਰਕੇ ਉਹ ਮਨਾ ਨਹੀਂ ਰਿਹਾ। ਤੇ ਪਰ ਅੱਜ ਸਾਡੇ ਸੁਪਨਿਆਂ ਦੇ ਘਰ ਦੇ ਇਹਨਾਂ ਨੰਨੇ ਮੁੰਨੇ ਮੈਂਬਰਾਂ ਦਾ ਆ ਪਿੱਛੇ ਸੁਖਮਣੀ ਸਾਡੀ ਨਿੱਕੀ ਜਿਹੀ ਥੱਲੇ ਦੇਖੋ ਕਿਵੇਂ ਤੁਰੀ ਫਿਰਦੀ ਆ। ਤੇ ਅਰਦਾਸ ਕਰਿਓ, ਹਾਂ ਪੁੱਤ ਹਾਂ ਖੜ ਜਾ, ਵੀ ਇਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਮਹਾਰਾਜ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ। ਲੈ ਵੀ ਫੌਜੀਆ, ਕਲੈਪਿੰਗ, ਤਾੜੀਆਂ। ਆ ਚਮਚ ਫੜਾ ਸਿਮਰਨ। ਲੈ ਵੀ Manoj, happy birthday to you, happy birthday to you. ਲੈ ਵੀ ਰਵੀ, ਲੈ ਵੀ ਰਾਜਕੁਮਾਰ ਦਾ ਹੈਪੀ ਬਰਥਡੇ। ਹਾਂ ਦਿੰਨਾ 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 ਪੁੱਤ, ਦਿੰਨਾ ਤੈਨੂੰ ਵੀ। ਇਹ ਲੈ ਵੀ ਕੋਮਲਾ, trolley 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 trolley, happy birthday. ਦਿੰਨਾ ਤੈਨੂੰ ਵੀ ਦਿੰਨਾ, ਤੈਨੂੰ ਵੀ ਦਿੰਨਾ। ਇਹ ਲੈ ਵੀ ਪੰਡਤ ਜੀ, ਤੁਹਾਡਾ ਵੀ ਜਨਮ ਦਿਨ ਹੈ, ਹੈਪੀ ਬਰਥਡੇ। ਲੈ ਵੀ ਜਸ਼ਨ ਦਾ ਬਰਥਡੇ ਕਿੱਥੇ? ਜਸ਼ਨ ਦਾ ਬਰਥਡੇ। ਇਹ ਆ ਲੈ ਵੀ ਜਸ਼ਨਿਆ। ਇਹ ਹੁਣ ਕਿਹਦੀ ਵਾਰੀ ਆ ਗਈ? ਗੋਲਡਨ ਦੀ। ਹੁਣ ਕਿਹਦੀ ਵਾਰੀ ਆ ਗਈ? ਆਰਤੀ ਦੀ। ਇਹ ਆਰਤੀ ਦੀ ਵਾਰੀ। ਕੋਈ ਨਾ ਖਵਾ ਦੀ। ਫੇਰ ਹੁਣ ਕਿਹਦੀ ਵਾਰੀ ਆ ਗਈ? ਅਰੇ ਇਹਨੂੰ ਖਵਾ ਦੇ, ਇਹਨੂੰ ਖਵਾ ਦੇ ਮਨੋਜ ਨੂੰ। ਹੂੰ, ਧੰਨਵਾਦ, ਤਾੜੀਆਂ। ਆਰਤੀ ਨੂੰ ਕੇਕ ਖਵਾਉਣਾ, ਤੂੰ ਖਵਾ ਦੇ। ਲੈ ਕੀ ਹੈ ਇਹ? ਜੋਗਿੰਦਰ ਕਹਿ ਦਿੰਦੇ ਜੋਗਿੰਦਰ। Happy birthday.
Thank you, thank you Amit ji.